ਕਿਸ ਕਿਸਮ ਦੇ ਲੋਕ ਤੁਸੀਂ ਲੈ ਕੇ ਆਂਦੇ ਸੀ? ਇਹ ਚੇਂਜ ਲੈ ਕੇ ਆਣਗੇ ਜੀ? ਇਹਨਾਂ ਨੇ ਪੰਜਾਬ ਨੂੰ ਤੇ ਟੋਟਲੀ ਸਟੈਂਡ ਸਟਿਲ ਤੇ ਕਰ ਦਿੱਤਾ। ਕੋਈ ਪੰਜਾਬੀ ਵਾਸਤੇ ਕੋਈ ਫਿਊਚਰ ਨਹੀਂ। ਬਾਰਡਰ ਸਾਡੇ ਬੰਦ ਨੇ। ਕਿਸੇ ਪੰਜਾਬ ਦੇ ਇੱਕ ਪਿੰਡ, ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਆਨੇ ਦਾ
ਏਜੰਡਾ ਤੁਹਾਡੇ ਕੋਲ ਪਹੁੰਚ ਗਿਆ ਜੀ ਵਿਧਾਨ ਸਭਾ?
ਵੇ ਤੁਸੀਂ ਹੈਰਾਨੀ ਹੋਏਗੀ, ਅਜੇ ਤੱਕ as a leader of the opposition ਅੱਜ ਕੁਐਸਚਨ ਅੱਜ ਕੁਐਸਚਨ ਆਰ ਲੱਗਾ, ਸਾਨੂੰ ਅਜੇ ਤੱਕ ਜਵਾਬ ਨਹੀਂ ਪਹੁੰਚੇ। ਸਾਡੇ ਕੋਲ ਕੋਈ ਏਜੰਡਾ ਨਹੀਂ ਕਿ ਅੱਜ ਹੋਣਾ ਕੀ ਹੈ। ਇਸ ਕਿਸਮ ਦੀ ਗਵਰਨਮੈਂਟ ਹੈ ਜੀ।
सर, आप कह रहे थे कि बीजेपी के टच में मान साहब, बात अधूरी रह गई।
नहीं, मैंने तो आपको बता रखा है, ये आज से नहीं, पिछले साल डेढ़ से मैंने फ्लोर ऑफ the house पर भी कहा, विधानसभा में भी कहा कि this man is very much in touch with the Bharatiya Janata Party. जब केजरीवाल इसको हटाने का फैसला करेगा तो ये अपना सामान उठाकर वहां चला जाएगा। और बिट्टू गो बिटवीन है, जो पुल का काम करता है वो बिट्टू करता है। और ये टोटली ड्रामा है। जितने बिट्टू शिट्टू के आदमी पकड़े हैं, वीवीआईपी ट्रीटमेंट उनको मिल रही है और ड्रामा रचाया जा रहा है।
आम आदमी पार्टी के विधायक अभी भी आपके संपर्क में हैं सर?
ਬਾਜਵਾ ਸਾਹਿਬ, ਫਾਈਨੈਂਸ਼ੀਅਲ
हाँ जी,
आम आदमी पार्टी के विधायक अभी भी आपके संपर्क में हैं?
सौ परसेंट है जी।
कितने हैं सर, कब तक?
सारे मैंने आपको नंबर तो बताने नहीं, मगर जितने मैंने बताए उतने हैं।
तीस।
ਬਾਜਵਾ ਸਾਹਿਬ
ये जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना। <laughs>
ਬਾਜਵਾ ਸਾਹਿਬ, ਫਾਈਨੈਂਸ਼ੀਅਲ ਕ੍ਰਾਈਸਿਸ ਪੰਜਾਬ ਦੇ ਵਿੱਚ ਬਹੁਤ ਵੱਡਾ ਹੈਗਾ। ਹੁਣ ਤੱਕ ਕਰਜ਼ੇ ਦੀ ਲਿਮਟ ਜਿੰਨੀ ਸੀਗੀ, ਤਿੰਨ ਮਹੀਨੇ ਪਹਿਲਾਂ ਹੀ ਉਹ ਪੂਰੀ ਹੋ ਚੁੱਕੀ ਹੈ। ਹੁਣ ਕਰਜ਼ਾ ਲੈਣ ਦੀ ਵੀ ਹੈਸੀਅਤ ਦੇ ਵਿੱਚ ਪੰਜਾਬ ਹੈ ਨਹੀਂ। ਤੁਸੀਂ ਵਾਈਟ ਪੇਪਰ ਦੀ ਕੋਈ ਮੰਗ ਕਰੋਗੇ? ਕਿਉਂਕਿ ਫਾਈਨੈਂਸ਼ੀਅਲ ਕੰਡੀਸ਼ਨ ਪੰਜਾਬ ਦੀ ਪਤਾ ਹੋਣਾ ਚਾਹੀਦਾ ਕਿ ਸਟੇਟ ਕਿੱਥੇ ਜੇ ਖੜਾ ਇਸ ਟਾਈਮ। ਉੱਨੀ ਹਜ਼ਾਰ ਕਰੋੜ ਰੁਪਏ ਸਬਸਿਡੀ ਇਲੈਕਟ੍ਰਿਸਿਟੀ ਦਾ, ਇਸ ਤੋਂ ਇਲਾਵਾ ਚਾਰ ਹਜ਼ਾਰ ਕਰੋੜ ਰੁਪਏ ਹਾਲੇ ਤੱਕ ਪੈਂਡਿੰਗ ਪਿਆ ਪੀਸੀਪੀਐਸ।
ਵੇਖੋ, ਵਾਈਟ ਪੇਪਰ, ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ। ਰਾਜ ਕਾਲਾ, ਮੰਗ ਅਸੀਂ ਵਾਈਟ ਪੇਪਰ ਰਹੇ ਹਾਂ। ਕੀ ਇਹਨਾਂ ਕੋ ਪੇਪਰ ਮੰਗਾਂਗੇ? ਪੇਪਰ ਤੇ ਸਾਰੇ ਪੰਜਾਬ ਦੇ ਜਿਹੜੇ ਨੇ ਇਹਨਾਂ ਗਿਰਵੀ ਕਰ ਦਿੱਤੇ ਨੇ। ਤੋ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਹੈ। ਇਹ बर्बादें गुलिस्तां करने को कहते एक ही उल्लू काफ़ी है, हर शाख पे उल्लू बैठा है, अंजाम गुलिस्तां क्या होगा। ਪੰਜਾਬ ਦੇ ਤੇ ਹਾਲਾਤ ਉਹ ਨੇ, ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ, ਲੋਕ ਉਡੀਕਦੇ ਫਿਰਦੇ ਨੇ ਇਲੈਕਸ਼ਨ ਆਏ ਤੇ ਤੁਸੀਂ ਵੇਖੋ ਇਹਨਾਂ ਦੀ ਛਿੱਲ ਲਾਂਦੇ ਕਿਸ ਤਰ੍ਹਾਂ।
ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਅ, ਅ, ਕਹੀ ਜਾ ਰਹੀ ਸੀਗੀ। ਦਿੱਲੀ ਦੇ ਵਿੱਚ ਪੱਚੀ ਸੌ ਮੰਗ ਕਰ ਰਹੇ ਨੇ, ਹਾਲੇ ਤੱਕ ਦਿਨ ਅ, ਚਾਰ ਵੀ ਨਹੀਂ ਹੋਏ ਸਰਕਾਰ ਬਣੇ ਨੂੰ।
ਛੋਟੇ ਵੀਰੇ, ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ, ਇਹਨਾਂ ਹਜ਼ਾਰ ਰੁਪਈਆ ਕਿਸੇ ਨੂੰ ਕੀ ਦੇਣਾ?
ਪੰਜਾਬ 'ਚ ਤਿੰਨ ਸਾਲ ਹੋ ਗਏ।
ਬਾਜਵਾ ਜੀ, ਤੁਸੀਂ ਉਹਦੇ ਤੁਹਾਡੇ ਸਟੈਂਡ ਕਰਦੇ ਹੋ ਤੀਹ ਵਿਧਾਇਕ ਜਿਹੜੇ
ਮੈਂ ਕਿਹਾ ਜੀ, ਇਹਨਾਂ ਕੋ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨਾਂ ਨੇ ਔਰਤਾਂ ਨੂੰ ਕੀ ਦੇਣਾ?
ਬਾਜਵਾ ਜੀ, ਤੀਹ
ਜ਼ਹਿਰ ਖਾਣ ਜੋਗੇ ਪੈਸੇ ਹੈ।
ਤੁਸੀਂ ਮੰਗ ਕਰੋਗੇ ਵਿਧਾਨ ਸਭਾ ਦੇ ਅੰਦਰ ਜੀ ਇਸ?
ਵਿਧਾਇਕਾਂ
ਉਹ ਮੈਂ ਤੇ ਸਾਰੀਆਂ ਹੀ ਮੰਗਾਂ ਰੱਖਾਂਗਾ, ਇਹਨਾਂ ਕੋਲ ਕੁਝ ਹੋਏ। ਇਹ ਮੰਗਤਿਆਂ ਕੋ ਕੀ ਮੰਗਾਂ ਜੀ?
ਬਾਜਵਾ ਜੀ, ਤੀਹ ਵਿਧਾਇਕ ਜਿਹੜੇ ਤੁਹਾਡੇ
ਹਾਂ, ਹੁਣ ਬੱਤੀਆਂ ਤੇ ਪਹੁੰਚ ਗਏ ਨੇ, ਬੱਤੀਆਂ ਤੇ।
ਵਿਰੋਧੀਆਂ ਕੋਲ ਤਾਂ ਇੰਨੇ ਬੰਦੇ ਵੀ ਹੈ ਨਹੀਂ ਕਿ ਉਹ ਘੇਰਨ ਦੀ ਗੱਲ ਕਰਨ। ਨਾਲੇ ਲਾਅ ਐਂਡ ਆਰਡਰ, ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ ਕਿ ਇਹਨਾਂ ਵੇਲੇ ਸਥਿਤੀ ਐਦੋਂ ਵੀ ਮਾੜੀ ਸੀ। ਉਹ ਇੱਥੇ ਬਾਜਵਾ ਸਾਹਿਬ ਵੀ ਉਦੋਂ ਖੜੇ ਸੀ ਤਾਂ ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਉਹਨਾਂ ਨੂੰ ਵੀ ਪੁੱਛ ਲਓ ਵੀ ਉਹਨਾਂ ਦੇ ਵੇਲੇ ਕਿਹੜਾ ਤੀਰ ਕਮਾਨ ਚੱਲਦੇ ਰਹੇ ਆ। ਦੇਖੋ, ਸਰਕਾਰ ਬੜੀ ਸੰਜੀਦਗੀ ਨਾਲ ਇਸ ਚੀਜ਼ ਤੇ ਕੰਮ ਕਰ ਰਹੀ ਆ। ਜਿੱਥੇ ਕਿਤੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਵੀ ਆ ਤਾਂ ਉਹਨੂੰ ਜਿਹੜਾ ਉਹਦੇ ਤੇ ਕਾਰਵਾਈ ਆ ਜਿਹੜੀ ਉਹ ਬਹੁਤ ਤਰੀਕੇ ਨਾਲ ਹੋ ਰਹੀ ਆ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਕਿਤੇ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਹੋਈਆਂ ਨੇ ਜਾਂ ਜਿਹੜੇ ਕੋਈ ਇਸ ਤਰ੍ਹਾਂ ਦੇ ਉਹ ਜਿਹੜੇ ਲੋਕ ਨੇ, ਸੋ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਕਾਬੂ ਕਰਕੇ ਉਸ ਸਲਾਖਾਂ ਦੇ ਪਿੱਛੇ ਕਰਿਆ ਜਾਊ।
ਕਿਹੜੇ ਬਿੱਲ ਅਹਿਮ ਹੋ ਸਕਦੇ ਨੇ ਜਿਹੜੇ ਅੱਜ ਲਿਆਂਦੇ ਜਾ ਸਕਦੇ ਆ?
ਦੇਖੋ ਜੀ, ਪੰਜਾਬ ਦੇ ਮੁੱਦਿਆਂ ਦੀ ਗੱਲ ਆ ਜਿਹੜੀ, ਪੰਜਾਬ ਦੇ ਲਈ ਸਾਰੇ ਹੀ ਬਿੱਲ ਅਹਿਮ ਨੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਸੁਖਾਲਾ, ਉਹਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਬਣਾ ਸਕਣ। ਸੋ ਇਹ ਲੋਕਾਂ ਦੀ ਜਿਹੜੀ ਵਿਧਾਨ ਸਭਾ ਦਾ ਸੈਸ਼ਨ ਆ ਲੋਕਾਂ ਦੇ ਲਈ ਆ, ਔਰ ਪੰਜਾਬ ਦੇ ਲਈ ਬੜੇ ਚੰਗੇ ਫੈਸਲੇ ਆ ਜਿਹੜੇ ਉਹ ਅੱਜ ਲਏ ਜਾਣਗੇ।
सर, मंडीकरण नीति को लेकर भी आज कोई मता सरकार जो है वो लेकर आ सकती है उसको रद्द करने को लेकर, क्योंकि इसकी मांग लगातार जो है किसान जत्थेबंदियां कर रही है।
ਇਹ ਦੇਖੋ ਜੀ, ਸੈਂਟਰ ਨੇ ਤਾਂ ਹਮੇਸ਼ਾ ਹੀ ਜਿਹੜਾ ਪੰਜਾਬ ਦੇ ਨਾਲ ਜਿਹੜਾ ਪੰਜਾਬ ਦੀ ਮੰਡੀ ਨੂੰ ਖਤਮ ਕਰਨ ਦੇ ਲਈ ਲੱਗੇ ਹੋਏ ਆ। ਜਿਹੜਾ ਆਰਡੀਐਫ ਦਾ ਜਿਹੜਾ ਦਸ ਹਜ਼ਾਰ ਕਰੋੜ ਰੁਪਈਆ ਤਕਰੀਬਨ ਤਿੰਨ ਸਾਲਾਂ ਤੋਂ ਜਿਹੜਾ ਕੇਂਦਰ ਨੇ ਉਹ ਨਹੀਂ ਦਿੱਤਾ ਹੈਗਾ। ਸੋ ਪੰਜਾਬ ਦੀ ਵਿਧਾਨ ਸਭਾ ਆਪਣੇ ਲੋਕਾਂ ਦੀ ਗੱਲ ਕਰੂਗੀ ਔਰ ਕੇਂਦਰ ਦੇ ਅੱਗੇ ਅਸੀਂ ਇਹ ਗੱਲ ਉਠਾਵਾਂਗੇ ਕਿ ਜੋ ਚੀਜ਼ਾਂ ਜਾਂ ਜੋ ਕੰਮ ਪੰਜਾਬ ਦੇ ਲੋਕਾਂ ਦੇ ਲਈ ਹੈਗਾ, ਕੇਂਦਰ ਸਰਕਾਰ ਉਹਨਾਂ ਨੂੰ ਬੰਦ ਕਰਨ ਦੇ ਵੱਲ ਜਿਹੜਾ ਨਾ ਦੌੜੇ।
तो आप लोग कुछ सेशन में इसका रद्द करने को लेकर कुछ मता लेकर आएंगे या इसके ऊपर कोई चर्चा हो सकती है?
ਨਹੀਂ, ਜ਼ਰੂਰ ਇਹਨਾਂ ਗੱਲਾਂ ਤੇ ਚਰਚਾ ਹੋਊਗੀ ਜੀ। ਜਿਹੜੇ ਪੰਜਾਬ ਦੇ ਮੁੱਦੇ ਨੇ, ਜਿਹੜੇ ਪੰਜਾਬ ਦੇ ਲੋਕਾਂ ਦੇ ਲਈ ਆ, ਉਹਦੇ ਤੇ ਕੰਮ ਕਰਿਆ ਜਾਊਗਾ।
ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਕਿਸਾਨ ਲਗਾਤਾਰ ਸਵਾ ਸਾਲ ਤੋਂ ਸੜਕਾਂ ਤੇ ਬੈਠੇ ਨੇ।
ਇਹ ਚਾਰ ਲੱਖ ਕਰੋੜ ਕਰਜ਼ਾ ਹੈ ਜਿਹੜਾ, ਇਹ ਕੋਈ ਅਸੀਂ ਤਾਂ ਚਾੜਿਆ ਨਹੀਂ।
ਨਹੀਂ ਨਹੀਂ, ਟੈਨਸ਼ਨ ਦੀ ਗੱਲ ਤਾਂ ਹੈ ਨਾ।
ਇਹ ਦੇਖੋ ਦੇਖੋ ਸੁਣੋ, ਅਸੀਂ ਆਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸੁਣੋ ਮੇਰੀ, ਸੁਣੋ ਮੇਰੀ, ਸੁਣੋ ਮੇਰੀ, ਸੁਣੋ ਤਾਂ ਸਹੀ ਨਾ, ਸੁਣੋ, ਦੇਖੋ ਗੱਲ ਕਰ ਲਈ ਤੁਸੀਂ, ਸੁਣੋ।
ਤੁਹਾਡਾ ਵੀ ਯੋਗਦਾਨ ਹੈਗਾ ਜੀ। ਇਸ ਇਸ ਸਾਲ ਦੇ ਵਿੱਚ ਤਿੰਨ ਸਾਲ ਤਿੰਨ ਮਹੀਨੇ ਪਹਿਲਾਂ ਹੀ ਆਪਾਂ ਪੂਰੀ ਲਿਮਟ ਕਰਤੀ। ਹਾਂ
ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ, ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ, ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ, ਨਵੇਂ ਕਿੰਨੇ ਨਵੇਂ ਮੁੰਡੇ ਵੀ ਰੱਖਿਆ, ਸਾਰਾ ਕੁਝ ਕੀਤਾ।
ਜੀ, ਹੂੰ
ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ।
ਹੂੰ
ਅਸੀਂ ਕੋਈ ਇਹ ਤਾਂ ਹੈ ਨਹੀਂ ਨਿੱਜੀ ਆਪਦੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫਾਇਦੇ ਵਾਸਤੇ।
ਚੇਤਨ ਜੀ, ਬਾਜਵਾ ਸਾਹਿਬ ਕਹਿੰਦੇ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਨਹੀਂ ਕਿਉਂ, ਤੁਸੀਂ ਸਾਰਾ ਕਢਾ ਕੇ ਦੇਖੋ ਜਿਹੜਾ ਪੰਜਾਬ ਦਾ ਹਿੱਸੇ ਦਾ, ਜਿਹੜਾ ਕੋਈ ਹਰਿਆਣਾ ਹੈ, ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ, ਉਹੀ ਹੈ, ਅਦਰਵਾਈਜ਼ ਤਾਂ ਕੁਝ ਨਹੀਂ ਹੈ ਇਦਾਂ ਦਾ।
ਸੈਂਟਰ 'ਚ ਦੇਖੋ ਜੀ,
ਅੱਛਾ, ਇੱਕ ਮਾਈਨਿੰਗ ਦੇ ਬੜੇ
ਸੋ ਬਾਕੀ ਆਪੋਜੀਸ਼ਨ ਹੈ, ਆਪੋਜੀਸ਼ਨ ਜੇ ਗੱਲ ਨਹੀਂ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ? ਉਹਨਾਂ ਤਾਂ ਗੱਲਾਂ ਕਰਨੀਆਂ ਨੇ।
ਧਾਲੀਵਾਲ ਧਾਲੀ ਸਾਹਿਬ ਧਾਲੀਵਾਲ ਸਾਹਿਬ ਦਾ ਮਹਿਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ ਵੀਹ ਮਹੀਨਿਆਂ ਤੋਂ। ਕਹਿੰਦੇ ਮਹਿਕਮਾ ਕੋਈ ਹੈ ਹੀ ਨਹੀਂ ਸੀਗਾ ਉਸ ਤਰੀਕੇ ਨਾ। ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਲੱਗਿਆ, ਮੀਟਿੰਗ ਨਾ ਕੀਤੀ ਉਹਨਾਂ ਨੇ।
ਪ੍ਰਸ਼ਾਸਨਿਕ ਵਿਭਾਗ ਨਾਮ ਦਾ ਕੋਈ ਵਿਭਾਗ
It ਮੀਨਸ
ਦਫ਼ਤਰ ਕੋਈ
ਦੇਖੋ ਦੇਖੋ ਇਹ ਮੈਂ ਮੈਂ ਸਰ ਇਹ ਇਹ ਮਹਿਕਮਾ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਰੱਖਿਆ।
ਆਪੋਜੀਸ਼ਨ ਕਹਿ ਰਹੀ ਹੈ it means ਕੰਮ ਹੀ ਨਹੀਂ ਹੋ ਰਿਹਾ ਕੋਈ ਕਹਿੰਦੇ।
ਕੋਈ ਚੱਕਰ ਨਹੀਂ, ਤਾਂ ਕੀ ਗੱਲ ਹੋਈ ਕੋਈ
ਨਹੀਂ, ਤੁਹਾਡੀ ਤਾਂ ਬਦਲਾਅ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ ਸੀ।
ਨਹੀਂ ਨਹੀਂ ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਹੋਵੇ, ਕੋਈ ਗੱਲ
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ, ਆਪੋਜੀਸ਼ਨ ਜਿਹੜੇ ਲੀਡਰ ਹੈ ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ ਪੰਜਾਬ, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਠੀਕ। ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਸੁਣੋ ਸੁਣੋ ਸੁਣੋ, ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ, ਮੈਂ ਤੁਹਾਨੂੰ ਦੱਸਾਂਗਾ।
ਕਿੱਥੇ ਲੱਗੇ ਹੋਏ ਆ?
ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੈਂ ਮੈਂ ਮੇਰੀ
ਹੂੰ ਨਹੀਂ, ਅਸੀਂ ਕਿਉਂ ਕੰਗਾਲਾ, ਸਰਕਾਰ ਕੰਗਾਲੂ।
ਸਰਕਾਰ ਕੋਲ ਬਿਊਰੋ ਹੈਗਾ ਸਰ ਇਹਦਾ?
ਸੁਣੋ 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 ਸੁਣ ਤਾਂ ਇੱਕ ਮਿੰਟ ਸੁਣੋ ਤਾਂ ਸਹੀ
ਨਹੀਂ, ਇਹ ਦਾਅਵੇ ਨਾਲ ਆ ਜਾਂ ਬਿਆਨ ਹੈ ਜੀ?
ਹੂੰ
ਚੇਤਨ ਜੀ, ਤੁਹਾਡੇ ਕੋਲ ਸੱਤਾ ਸਰਕਾਰ ਹੈ।
ਮੇਰੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਇੱਕ ਮਿੰਟ।
ਕੀ ਆਮ ਆਦਮੀ ਪਾਰਟੀ ਵਾਲੇ ਨੇ ਆਹ ਤਿੰਨ ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ?
ਹੂੰ ਹੂੰ
ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ। ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦੇ ਰੌਲਾ ਜਿੰਨਾ ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ, ਆਪ ਦਾ ਵੀ ਇਹਨਾਂ ਦੇ ਸਾਰੇ ਸਾਰੀਆਂ ਇਹਨਾਂ ਦੀਆਂ ਗੁਣਤਾਂ ਸਾਰੀਆਂ ਇਹਨਾਂ ਦੀ ਛੇੜੀਆਂ ਹੋਈਆਂ ਨੇ।
ਫਿਰ ਕਾਰਵਾਈ ਕਿਉਂ ਨਹੀਂ ਕਰਦੇ ਸਰ? ਫਿਰ ਸਰਕਾਰ ਕੰਨ ਕਿਉਂ ਦੇ ਰਹੀ ਹੈ ਜੇ ਕਾਰਵਾਈ ਕਿਉਂ ਨਹੀਂ ਕਰ ਰਹੇ ਸਰ?
ਬਿਲਕੁਲ ਸਰਕਾਰ ਦੇਖੋ, ਜਦੋਂ ਸਰਕਾਰ ਸਕੰਜਾ ਕੱਸਦੀ ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ, ਉਦੋਂ ਹੀ ਚੀਕ।
ਹੂੰ ਇੱਕ ਸਕੰਜਾ ਢਿੱਲਾ ਕਰ ਦਿੰਦੇ ਸਰ।
ਨਹੀਂ ਨਹੀਂ, ਇਹ ਇਸ ਤਰ੍ਹਾਂ ਹੁੰਦਾ ਕਈ ਵਾਰੀ, ਹੁਣ ਹਰ ਟਾਈਮ ਚੌਵੀ ਘੰਟੇ ਤਾਂ ਉੱਥੇ ਬੈਠਾ ਨਹੀਂ ਜਾ ਸਕਦਾ, ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋ ਜਾਂਦੀ।
ਜੀ ਠੀਕ ਹੈ, ਠੀਕ।
ਠੀਕ ਹੈ।
ਤਾਂ ਚੇਤਨ ਸਿੰਘ ਜੌੜਾ।
ਹੈ ਆਪਣੇ ਆਪ ਨੂੰ ਇਕਜੁੱਟ ਦਿਖਾਉਣ ਦਾ ਇੱਕ ਪ੍ਰਯਾਸ ਜਿਹੜਾ ਇਹ ਕੀਤਾ ਜਾ ਰਿਹਾ ਔਰ ਜਦੋਂ ਕਿ ਬਜਟ ਸੈਸ਼ਨ ਆਉਣ ਵਾਲਾ ਸੀ, ਐਸੇ ਸਮੇਂ 'ਚ ਐਸੇ ਕੀ ਕਾਰਨ ਹੋ ਗਏ, ਉਹ ਤੋਂ ਦੇਖ ਕੇ ਹੀ ਪਤਾ ਲੱਗੇਗਾ ਨਾ। ਲੇਕਿਨ ਜਿਹੜਾ ਏਜੰਡਾ ਭੇਜਿਆ ਉਹ ਕੋਈ ਉਤਸ਼ਾਹਵਰਧਕ ਨਹੀਂ ਹੈ ਔਰ ਤਿੰਨ ਸਾਲਾਂ 'ਚ ਇਸ ਸਰਕਾਰ ਨੇ ਕੋਈ ਵੀ ਸਾਰਥਕ ਚਰਚਾ ਨਹੀਂ ਕੀਤੀ। ਜਿਨ੍ਹਾਂ ਕਮਿਟਮੈਂਟ ਦੇ ਨਾਲ ਇਹਨਾਂ ਨੇ ਝੂਠ ਬੋਲ ਕੇ, ਲਾਰੇ ਲਾ ਕੇ ਸਰਕਾਰ ਪ੍ਰਾਪਤ ਕੀਤੀ ਸੀ, ਅੱਜ ਉਹ ਮੁੱਦੇ ਉਦਾਂ ਦੀ ਉਦਾਂ ਹੀ ਖੜੇ ਹੈ, ਚਾਹੇ ਉਹ ਕਾਨੂੰਨ ਵਿਵਸਥਾ ਹੈ, ਚਾਹੇ ਨਸ਼ਾ ਹੈ, ਚਾਹੇ ਕਿਸਾਨ ਦੇ ਨਾਲ ਜੁੜੇ ਹੋਏ ਮੁੱਦੇ ਨੇ ਔਰ ਚਾਹੇ ਭੈਣਾਂ ਨਾਲ ਕੀਤੀ ਕਮਿਟਮੈਂਟ ਹੈ, ਇਹਨਾਂ ਨੇ ਕੋਈ ਪੂਰੀ ਨਹੀਂ ਕੀਤੀ। ਔਰ ਇਹ ਕੇਵਲ ਆਪਣੇ ਆਪ ਨੂੰ ਮੈਨੂੰ ਲੱਗਦਾ ਹੈ ਕਿ ਦਿੱਲੀ ਦੀ ਹਾਰ ਦੇ ਕਾਰਨ ਜਿਹੜੀ ਛਟਪਟਾਹਟ ਹੈ ਪੰਜਾਬ ਦੀ ਰਾਜਨੀਤੀ ਦੇ ਅੰਦਰ, ਉਹਦੇ ਅੰਦਰ ਇੱਕ ਨਾ ਇੱਕ ਆਖਰੀ ਕੋਸ਼ਿਸ਼ ਕਰ ਰਹੇ ਨੇ ਇਹ ਮੈਸੇਜ ਦੇਣ ਦੀ ਕਿ ਅਸੀਂ ਸਾਰੇ ਇਕੱਠੇ ਹਾਂ, ਪਰ ਅੰਦਰ ਬਹੁਤ ਕੁਝ ਚੱਲ ਰਿਹਾ।
ਬਜਟ
ਵਿਪਕਸ਼ ਦੇ ਅੰਦਰ ਸੀ ਉਦੋਂ ਇਹ ਮੰਗ ਕਰਦੀ ਹੁੰਦੀ ਸੀ ਕਿ ਸੈਸ਼ਨ ਜਿਹੜਾ ਲੰਬਾ ਹੋਣਾ ਚਾਹੀਦਾ, ਸੱਤ ਸੱਤ ਦਿਨ ਦਾ ਹੋਣਾ ਚਾਹੀਦਾ, ਦਸ ਦਿਨ ਦਾ ਹੋਣਾ ਚਾਹੀਦਾ। ਹੁਣ ਇਹਨਾਂ ਨੇ ਤਿੰਨ ਸਾਲਾਂ ਦੇ ਅੰਦਰ ਸੈਸ਼ਨ ਕਰਨ ਤੋਂ, ਸਦਨ ਬੁਲਾਉਣ ਤੋਂ ਇਹ ਡਰਦੇ ਨੇ, ਕਿਉਂਕਿ ਸਾਰਥਕ ਚਰਚਾ ਜਿਹੜੀ ਅੰਦਰ ਹੋਣੀ ਚਾਹੀਦੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਲੋਕਾਂ ਨੂੰ ਲੈ ਕੇ, ਪੰਜਾਬ ਦੇ ਗਰੀਬ ਨੂੰ ਲੈ ਕੇ, ਇਹ ਉਹਦੇ ਤੋਂ ਭੱਜਦੀ ਹੈ। ਔਰ ਇਸ ਜਿਸ ਵੇਲੇ ਕਿ ਇਹ ਖੜਾ ਸੀ ਕਿ ਆਉਣ ਵਾਲਾ ਹੈ ਬਜਟ ਸੈਸ਼ਨ, ਤੇ ਮੈਨੂੰ ਲੱਗਦਾ ਅੱਜ ਦੇ ਸੈਸ਼ਨ ਦਾ ਕੋਈ ਔਚਿਤਯ ਨਹੀਂ ਸੀ। ਉਸ ਸੈਸ਼ਨ ਨੂੰ ਤੁਸੀਂ ਅੱਠ ਦਸ ਦਿਨ ਦਾ ਕਰਦੇ ਔਰ ਹਰ ਵਿਧਾਨ ਸਭਾ ਦੇ ਦੇ ਉੱਤੇ ਵੀ ਚਰਚਾ ਹੁੰਦੀ। ਕਿਸੇ ਵੀ ਵਿਧਾਇਕ ਨੂੰ ਆਪਣੀ ਵਿਧਾਨ ਸਭਾ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਉਠਾਉਣ ਦਾ ਮੌਕਾ ਤੱਕ ਤੇ ਇੱਥੇ ਮਿਲਦਾ ਨਹੀਂ ਹੈ, ਇਸ ਸ਼ੋਰ ਸ਼ਰਾਬੇ ਦੇ ਅੰਦਰ ਨਿਕਲ ਜਾਂਦਾ। ਹੁਣ ਵੀ ਤੁਸੀਂ ਇਹ ਦੇਖਣਾ, ਇਹ ਡੰਗ ਟਪਾਈ ਹੈ ਔਰ ਕੇਵਲ ਔਰ ਕੇਵਲ ਦਿੱਲੀ ਦੀ ਹਾਰ ਜਿਹੜੀ ਹੋਈ ਹੈ ਉਹਦੇ ਕਾਰਨ ਜਿਹੜਾ ਦਿੱਲੀ 'ਚ ਤੀਲਾ ਤੀਲਾ ਬਿਖਰੀ ਹੈ ਆਮ ਆਦਮੀ ਪਾਰਟੀ, ਪੰਜਾਬ ਦੇ ਅੰਦਰ ਅਸੀਂ ਇਕੱਠੇ ਹਾਂ, ਇਹ ਦਿਖਾਉਣ ਦੀ ਇੱਕ ਨਾਕਾਮਯਾਬ ਕੋਸ਼ਿਸ਼ ਕਰ ਰਹੀ ਹੈ।
पंजाब में कई सर।
ਤੁਹਾਡੀ ਸਰਕਾਰ ਤੋਂ ਪੱਚੀ ਸੌ ਰੁਪਏ।